ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਬਲੇਰ, ਤਹਿਸੀਲ ਆ ਗਿਆ ਪਿੰਡ ਨੂੰ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਹੁਸਨ ਵੀਰ ਉਹਨਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਵਿਕਰੀ ਵਾਲੇ ਤਿੰਨ ਐਨੀਮਲ ਵਿਖਾਉਣੇ ਆ, ਤਿੰਨੇ ਵਹਿੜਾਂ ਆ ਜੀ। ਤੇ ਆਹ ਪਹਿਲਾ ਸੂਆ ਆ ਗਈ, ਮਗਰ ਇਹਦੇ ਵੀ ਚੋਬਰ ਆ। ਆਹ ਦੂਜਾ ਸੂਆ ਆ ਗਈ, ਇਹਦੇ ਵੀ ਮਗਰ ਚੋਬਰ ਆ ਗਿਆ ਜੋ। ਇਹ ਤੀਜਾ ਸੂਆ ਤਿਆਰ ਆ, ਬਸ ਹਫਤਾ ਖੰਡ ਹੀ ਲੈਂਦੀ ਆ। ਤੇ ਬਾਕੀ ਵੀਰ ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲੈ ਲੈਣੀ ਆ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੋਈ ਮਾਰਨਿੰਗ ਦਾ 9 ਵਜੇ ਦਾ ਆ ਗਿਆ ਸੱਜਣੋ। ਤਰੀਕ ਅੱਜ 14 ਫਰਵਰੀ 2026। ਤੇ ਬਾਕੀ ਵੀਰ ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਵਧੀਆ ਚਾਹੀਦੇ ਆ। ਤੇ ਅੱਜ ਫਿਰ ਲੈ ਆਏ ਜੋ ਤੋਹਫੇ ਹੈ?
ਹਾਂਜੀ, ਤੋਹਫਾ ਤੋਹਫਾ ਜੀ, ਤੋਹਫਾ ਵੇਖੋ ਨਗੀਨਾ।
ਪਹਿਲਾ ਸੂਆ ਆ ਗਿਆ,
ਹਾਂਜੀ ਹਾਂਜੀ, ਪਹਿਲਾ ਸੂਆ, ਮੂੰਹੋਂ ਦੋ ਦੰਦ।
ਮੂੰਹੋਂ ਦੋ ਦੰਦ ਹੈ, ਮਗਰ ਇਹਦੇ ਚੋਬਰ ਆ ਗਿਆ,
ਹਾਂਜੀ ਹਾਂਜੀ, ਮਗਰ ਚੋਬਰ ਆ ਗਿਆ, ਸਤਵਾਂ ਅੱਠਵਾਂ ਦਿਨ ਜੱਜ ਨੂੰ ਸੂਈ ਨੂੰ ਹੋਇਆ।
ਸੱਤਵਾਂ ਅੱਠਵਾਂ ਦਿਨ।
ਹਾਂਜੀ ਹਾਂਜੀ, ਮੈਂ ਨਾ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਬਾਅਦ ਘਰ ਦੀ ਆਪਣੀ ਗਰੰਟੀ ਹੋਊਗੀ।
ਚਵਾਈ ਚੂਈ ਫਿਰ ਕਿਸ ਤਰ੍ਹਾਂ ਜੋ? ਇੱਕ ਨੰਬਰ। ਠੀਕ ਹੈ ਜੀ।
ਇਧਰ ਲੋ ਜੀ, ਮੈਂ ਨਾ ਪੂਰੀਆਂ ਜੀ ਪੂਰੀਆਂ, ਭਾਵੇਂ ਜੇ ਦੀ ਮਰਜ਼ੀ ਬਹਿ ਜਾਓ, ਐਂ ਦੀ ਬਹਿ ਜਾਓ, ਓਂ ਦੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਸੀਲੀਆਂ ਸੂਲੀਆਂ ਪੂਰੀਆਂ ਹੈ ਕਰਮਾਂ ਵਾਲੀ? ਅੱਛਾ, ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ,
ਮਾਰ ਦਈਏ ਧਾਰਾਂ ਫਿਰ ਇੱਕ ਵਾਰੀ।
ਕੋਈ ਨਹੀਂ, ਮਾਰ ਦਿੰਦੇ ਤਾਂ।
ਚਵਾਈ ਪੂਰੀ ਮੋਗਾ ਹੈ।
ਮੋਗਾ ਜੀ, ਮੋਗਾ ਜੀ, ਮੋਗਾ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ। ਚਵਾਈ 100 ਚੋਂ 100 ਹੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ, 100 ਚ 100 ਜੀ।
ਥਣ ਥੁਣ ਵੀ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਥਣ ਵੇਲੋ ਕਿੱਡਾ ਵਧੀਆ ਲੱਗਾ, ਮੁੱਠੀ ਵਾਲਾ ਥਣ ਲੱਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਖੋਲੀਏ ਮਾੜੀ ਜੀ ਵੀਰ ਜੀ। ਮੂੰਹੋਂ ਫਿਰ ਦੋ ਦੰਦ ਆ ਗਈ ਜੋ।
ਹਾਂਜੀ, ਮੂੰਹੋਂ ਦੋ ਦੰਦ ਆ ਗਈ ਜੀ, ਪਿਓਰ ਦੋ ਦੰਦ।
ਦੁੱਧ ਹਾਜ਼ਰ ਹੋਣ ਇਹਦੇ ਕੋਲ ਕਿੰਨਾ ਹੈ ਵਕਤ?
ਦੁੱਧ ਵੀਰ ਜੀ ਜੇ ਤੇ ਆਪਣੇ ਇੱਥੇ ਘਰੇ ਆ ਕੇ ਕਿਸੇ ਨੇ ਵੀਰ ਨੇ ਤਸੱਲੀ ਕਰਕੇ ਖੜਨੀ, ਫਿਰ ਦੁੱਧ 12 ਕਿਲੋ।
12 ਕਿਲੋ।
ਹਾਂਜੀ, ਤੇ ਜੇ ਕਿਸੇ ਮੇਰਾ ਵੀਰ ਕੋਈ ਆਨਲਾਈਨ ਮੰਗਾਉਂਦਾ ਵਾ, ਫਿਰ ਦੁੱਧ 11 ਕਿਲੋ।
ਹਾਂਜੀ, 11 ਕਿਲੋ।
ਤੇ ਮੂੰਹੋਂ ਦੋ ਦੰਦ ਜੀ, ਇੱਧਰ ਵੇਖ ਲਓ ਭਾਵੇਂ।
ਮੂੰਹੋਂ ਦੋ ਦੰਦ,
ਹਾਂਜੀ, ਇੱਧਰ ਵੇਖ ਲਓ, ਮੂੰਹੋਂ ਪਿਓਰ ਦੋ ਦੰਦ ਆ ਗਈ।
ਪਿਓਰ ਦੋ ਦੰਦ ਆ ਗਈ ਹੈ, ਸੂਆ ਪਹਿਲਾ।
ਹਾਂਜੀ ਹਾਂਜੀ, ਵੇਖ ਲਓ ਸੀਲੀਆਂ ਸੂਲੀਆਂ ਕਿਸ ਤਰ੍ਹਾਂ ਦੀਆਂ ਜੀ, ਬਿਊਟੀ ਵਿਖਾਓ ਤੁਸੀਂ ਇੱਕ ਵਾਰ ਮੂੰਹ ਦੀ।
ਸੀਲੀਆਂ ਸੂਲੀਆਂ ਪੂਰੀਆਂ ਕਰਮ ਵਾਲੀ ਹੈ, ਪੂਰੀ ਸ਼ੌਕੀਨ ਹੈ।
ਹਾਂਜੀ ਹਾਂਜੀ, ਪੂਰੀ ਲੁੱਸ ਲੁੱਸ ਕਰਦੀ ਫਿਰਦੀ ਆ। ਤੇ ਅਜੇ ਆਉਂਦੇ ਸੂਏ ਨੂੰ ਤੇ ਹੋਰ ਬਹੁਤ ਜ਼ਿਆਦਾ ਗਾਂ ਬਣ ਜੂਗੀ।
ਬਿਲਕੁਲ ਬਿਲਕੁਲ ਜੀ। ਬਾਕੀ ਹਾਈਟ ਹੂਈਟ ਸੱਜਣੋ ਸੋਹਣੀ ਆ, ਤੁਸੀਂ ਹੈਂ ਚੈੱਕ ਕਰ ਸਕਦੇ ਹੋ।
ਹਾਂ
ਬੰਤਰ ਬੁੰਤਰ ਢਾਂਚਾ ਢੂੰਚਾ ਬੈਠਦਾ ਸੋਹਣਾ ਵਾ। ਮੁੱਲ ਵੀਰ ਫਿਰ ਇਹਦਾ ਆਪਾਂ ਕੀ ਕਰਦੇ ਆ ਜੀ ਮੁੱਲ?
ਹਾਂਜੀ, ਮੁੱਲ ਭਾਵੇਂ ਕੋਈ 50 ਕਰਾ ਲੇ, ਭਾਵੇਂ ਕੋਈ 55 ਕਰਾ ਲੇ, ਪੂਰੇ 45,000 ਦੀ ਯੈਸ ਨੋ ਦੇ ਦੇਣੀ ਆ।
ਹਾਂਜੀ, 45,000 ਦੀ ਐਸ ਨੂੰ ਦੇ ਦਿਆਂਗੇ।
ਹਾਂਜੀ ਹਾਂਜੀ, ਮੇਰਾ ਹੁਣ ਕੋਈ ਵੀਰ ਨਾ ਕਸਾਈ ਵਾਲਾ ਫੋਨ ਨਾ ਲਾਵੇ, ਕਿਉਂਕਿ ਆਪਾਂ ਪਹਿਲੋਂ ਰੇਟ ਨਿਗਾਇਆ ਪਾਇਆ ਹੈ।
ਦੁੱਧ 12। ਹਾਂਜੀ ਹਾਂਜੀ,
ਹਾਂਜੀ ਹਾਂਜੀ, ਤੁਹਾਨੂੰ ਪਤਾ ਬਾਕੀ ਹੈਗਾ ਨਗੀਨਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਆਹ ਵੇਖ ਲਓ, ਸੀਲੀਆਂ ਵੇਖ ਲਓ ਪੂਰੀਆਂ ਜੇ, ਕੋਈ ਚੱਕਰ ਹੀ ਨਹੀਂ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਮਗਰ ਆ ਚੋਬਰਾ ਆ ਗਿਆ, ਪੰਜਵਾਂ ਛੇਵਾਂ ਦਿਨ ਜੇ ਅੱਜ ਇਹਨੂੰ ਸੂਈ ਨੂੰ ਹੋਇਆ। ਆਹ ਵੇਖਾ ਲਓ ਚੋਬਰਾ।
ਆ ਚੁੱਪ ਜੀ।
ਠੀਕ ਹੈ ਵੀਰ ਜੀ।
ਹਾਂਜੀ, ਇਹ ਵੀਰ ਜੀ ਸੂਆ ਦੂਜਾ ਜੇ, ਇਹਨੂੰ ਅੱਜ ਕੋਈ ਤਕਰੀਬਨ ਕੋਈ 10 ਕੁ ਦਿਨ ਹੋ ਗਏ ਸੂਈ ਨੂੰ।
ਤੇ ਇਹ ਵੈੜ ਦੀ ਦੇ ਦਈਏ ਵੀਰ ਜਾਣਕਾਰੀ। ਹਾਂਜੀ, 10 ਦਿਨ ਹੋ ਗਏ ਸੂਈ ਨੂੰ,
ਹਾਂਜੀ ਹਾਂਜੀ, ਮਗਰ ਇਹਦੇ ਵੀ ਆਵੇ ਚੋਬਰ ਜੇ।
ਮਗਰ ਇਹਦੇ ਵੀ ਚੋਬਰ ਆ ਗਿਆ।
ਹਾਂਜੀ ਹਾਂਜੀ,
ਤੇ ਹਾਜ਼ਰ ਦੁੱਧ ਵੀਰ ਜੀ ਇਹਦੇ ਕੋਲ?
ਇਹ ਵੀਰ ਜੀ ਜੇ ਤੇ ਇੱਥੇ ਆ ਕੇ ਕਿਸੇ ਨੇ ਵੀਰ ਨੇ ਆਪਣੇ 2 ਟਾਈਮ 3 ਟਾਈਮ ਤਸੱਲੀ ਕਰਕੇ ਖੜਨੀ ਆ, ਫਿਰ ਦੁੱਧ ਪੱਕਾ 14 ਕਿਲੋ ਆ।
ਹਾਂਜੀ, 14 ਕਿੱਲੋ।
ਜੇ ਮੇਰਾ ਕੋਈ ਵੀਰ ਆਨਲਾਈਨ ਗਰੰਟੀ ਤੇ ਮੰਗਾਉਂਦਾ ਵਾ, ਫਿਰ ਦੁੱਧ 13 ਕਿਲੋ ਨਾਲ ਘੱਲਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੂਆ ਦੂਜਾ ਆ ਗਿਆ ਜੀ।
ਹਾਂਜੀ, ਸੂਆ ਦੂਜਾ ਆ ਗਿਆ ਜੀ।
ਓਕੇ ਓਕੇ, ਠੀਕ ਹੈ ਵੀਰ ਜੀ, ਖੋਲੀਏ ਮਾੜੀ। ਪੂਰੀ ਸੀਲ ਸਲਾਗ ਹੈ ਕਰਮਾ।
ਹਾਂਜੀ ਹਾਂਜੀ, ਵਧੀਆ ਵਧੀਆ।
ਚਵਾਈ ਚੂਈ ਫਿਰ?
ਇਹ ਨਾ ਥੋੜਾ ਕੈਮਰੇ ਤੋਂ ਡਰਦੀ ਜੇ, ਉਸ ਤਰ੍ਹਾਂ ਇਹਨੂੰ ਕੋਈ ਚੱਕਰ ਨਹੀਂਗਾ।
ਹਾਂਜੀ,
ਹਾਂਜੀ ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ।
ਚਵਾਈ ਚੂਈ ਫਿਰ ਵੀਰ?
ਉਕੜਾ ਮਖੜਾ ਕਰਾ ਦਿਓ ਇੱਕ ਨਾ ਚੈੱਕ ਇਹਦਾ।
ਹਾਂਜੀ ਹਾਂਜੀ, ਫੇਸ ਕੁਆਲਿਟੀ ਕਰੋ ਸੱਜਣੋ ਚੈੱਕ। ਢਾਂਚਾ ਤੁਸੀਂ ਕਰ ਸਕਦੇ ਹੋ ਚੈੱਕ, ਹਾਈਟ ਹੁਈਟ।
ਇਹਦੀਆਂ ਵੀ ਆਪਾਂ ਵੀਡੀਓ ਧਾਰਾ ਮਰਵਾ ਦਿੰਨੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਮਰਵਾ ਦਿੰਦੇ।
ਹਾਂਜੀ ਹਾਂਜੀ
ਵੰਗਾ ਫਿਰ ਵੀਰ ਦੋਵਾਂ ਨੂੰ ਲੋੜ ਪੈਂਦੀ ਹੈ ਕਿ?
ਹਾਂਜੀ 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 ਹਾਂਜੀ, ਤੁਹਾਨੂੰ ਪਤਾ ਵੰਗਾ ਥੋੜਾ ਚੰਗਾ ਡੰਗਰ ਨੂੰ ਪਾਇਆ, ਤੁਰਦਾ ਨਹੀਂ ਬਾਅਦ ਚ ਡੰਗਰ।
ਹਾਂਜੀ ਹਾਂਜੀ, ਬਿਲਕੁਲ।
ਆਹ ਵਿਖਾ ਦਿਓ ਵੀਰ ਜੀ, ਥੋੜਾ ਕੈਮਰੇ ਤੋਂ ਡਰਦੀ ਆ, ਉਹ ਤਰ੍ਹਾਂ ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ, ਚਵਾਈ ਚੂਈ ਤੇ ਮੋਗਾ ਹੀ ਆ ਕਰਮਾਂ ਵਾਲੀ ਨੂੰ ਹੈ।
ਮੈਂ ਨਾ ਮੋਗਾ ਜੀ ਮੋਗਾ, ਇੱਧਰ ਦੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਬਾਅਦ ਘਰ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਓਕੇ। ਰਹਿਣ ਸੀਲੀਆਂ ਸੂਲੀਆਂ ਪੂਰੀਆਂ ਐ ਕਰਮਾਂ ਵਾਲੀ।
ਹਾਂਜੀ ਹਾਂਜੀ, ਮਾੜਾ ਨਾ ਕੈਮਰੇ ਤੋਂ ਡਰਦੀ, ਉਸ ਤਰ੍ਹਾਂ ਨਹੀਂ ਕੋਈ ਚੱਕਰ ਇਹਨੂੰ।
ਥਣ ਭਾਂਡਾ ਕਰੋ ਚੈੱਕ ਸੱਜਣੋ। ਹਾਜ਼ਰ ਦੁੱਧ ਵੀਰ ਫਿਰ ਇਹਦੇ ਕੋਲ ਹੁਣ
ਹਾਜ਼ਰ ਦੁੱਧ ਦੇ ਚਲੋ 14 ਕਿਲੋ ਆ।
14 ਕਿਲੋ ਹਨਾ,
ਹਾਂਜੀ, ਤਾਂ ਆਨਲਾਈਨ ਆਪਾਂ 13 ਦੀ ਗਰੰਟੀ ਦੇ ਕੇ ਘਲਾਵਾਂਗੇ।
ਆਪਾਂ 13 ਦੀ ਦੇ ਦੇਣੀ ਹੈ ਨਾ ਗਰੰਟੀ।
ਥਣ ਬਾਅਦ ਘਾੜ ਕੋਈ ਭੂਰ ਛੱਟਾ ਹੋਵੇ, ਉਹਦੀ ਆਪਣੀ ਗਰੰਟੀ ਹੋਊਗੀ।
ਹਾਂ, ਠੀਕ ਹੈ ਭਰਾ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਵੀਰ ਆਪਾਂ ਇਹਦਾ?
ਮੁੱਲ ਇਹਦਾ ਵੀ ਵੀਰ ਜੀ ਭਾਵੇਂ ਕੋਈ 50 ਕਰਾ ਲੇ, ਭਾਵੇਂ ਕੋਈ 55 ਕਰਾ ਲੇ, ਇਹ ਵੀ 45,000 ਦੀ ਯੈਸ ਨੋ ਹੀ ਦੇ ਦੇਣੀ ਹੈ।
ਹਾਂ ਹਾਂਜੀ, 45,000 ਦੀ ਯੈਸ ਨੋ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰ ਜੀ। ਤੇ ਇਹ ਬੈਡ ਦੀ ਦੇ ਦਈਏ ਵੀਰ ਜਾਣਕਾਰੀ।
ਇਹ ਵੈ ਵੀਰ ਜੀ ਘਰ ਵਾਲਿਆਂ ਨੇ ਚਲੋ ਸਾਨੂੰ ਸੂਆ ਦੂਜਾ ਹੀ ਆਖਿਆ, ਚਲੋ ਆਪਾਂ ਤੀਜੇ ਮੰਨ ਕੇ ਲਈ ਆ, ਤੇ ਆਪਣਾ ਮਾਰਾ ਇਹ ਹਜੇ ਹਫਤਾ ਕੁ ਲੈ ਜੂਗੀ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ, ਠੰਡੀ ਧੀਰੀ ਇਹ ਵੀ ਬਹੁਤ ਜ਼ਿਆਦੀ ਇਧਰ।
ਤੀਜੇ ਸੂਏ ਲਈ ਤਿਆਰ ਹਨਾ ਇਹ?
ਹਾਂਜੀ, ਤੀਜੇ ਸੂਏ ਲਈ ਇੱਧਰ ਦੇਖ ਲਓ ਕਿੰਨੀਆਂ ਸੀਲੀਆਂ ਜਾ ਰਹੀਆਂ ਜੀ, ਭਾਵੇਂ ਥੱਲੇ ਆਉਂਦੀਆਂ ਐ ਬਹਿ ਜਾਓ, ਕੋਈ ਚੱਕਰ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਪਿਛਲੇ ਸੂਏ ਦਾ ਰਿਕਾਰਡ ਰਿਕੂਡ ਵੀ ਹੈ?
ਇਹਦਾ ਕੋਈ 14-15 ਕਿਲੋ ਰਿਕਾਰਡ ਹੈਗਾ ਵਾ, ਤੇ ਦੁੱਧ ਤੁਹਾਨੂੰ ਪਤਾ ਵਾ ਕਿ ਇਹਨਾਂ ਨੇ ਭਾਰੀ ਜਾਣਾ ਕਰਮਾਂ ਵਾਲੀ ਨੇ।
ਬਿਲਕੁਲ ਬਿਲਕੁਲ ਭਰ ਜਾਣਾ ਜੀ।
ਹਾਂਜੀ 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 ਹਾਂਜੀ।
ਹਾਈਟ ਹੁਈਟ ਵੀ ਸੋਹਣੀ ਹੈ ਕਰਮਾਂ ਵਾਲੀ ਦੀ।
ਆ ਤੁਹਾਨੂੰ ਤੋਂ
ਚਵਾਈ ਚੂਈ ਦਾ ਫਿਰ ਵੀਰ ਜੀ ਕਿਵੇਂ?
ਹਾਂਜੀ ਹਾਂਜੀ, ਤਿੱਪਣਾ ਲੋ ਇੱਕ ਨੰਬਰ, ਆਪਣੀ ਥਣਾਂ ਦੀ ਗਰੰਟੀ ਹੋਊਗੀ। ਹਾਂਜੀ ਹਾਂਜੀ
ਠੀਕ ਹੈ ਭਰਾ ਜੀ। ਫੇਸ ਕੁਆਲਿਟੀ ਕਰਾ ਦਈਏ ਚੈੱਕ ਹੈ।
ਹਾਂਜੀ ਹਾਂਜੀ। ਬਾਕੀ ਇਹ ਵੀ ਬਹੁਤ ਜ਼ਿਆਦਾ ਠੰਡੀ ਧੀਰੀ ਹੈ।
ਸੀਲੀਆਂ ਪੂਰੀਆਂ ਇਹ 'ਚ ਵੀ?
ਹਾਂਜੀ ਹਾਂਜੀ, ਬਹੁਤ ਜ਼ਿਆਦੀਆਂ ਜੀ। ਦੂਸਰੀਆਂ ਨੂੰ ਚਲੋ ਵੰਗੇ ਦੀ ਲੋੜ, ਇਹਨੂੰ ਵੰਗੇ ਦੀ ਵੀ ਨਹੀਂ ਜੀ ਲੋੜ।
ਅੱਛਾ, ਵੰਗੇ ਦੀ ਵੀ ਨਹੀਂ ਲੋੜ।
ਹਾਂਜੀ, ਇਧਰ ਲੋ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਕੋਈ ਚੱਕਰ ਹੀ ਨਹੀਂ ਕਰਮਾਂ ਵਾਲੀ ਨੂੰ।
ਪੂਰੀਆਂ ਸੀਲੀਆਂ ਹੈ।
ਮੈਂ ਨਾ ਪੂਰੀਆਂ ਸੀਲੀਆਂ। ਹਾਂਜੀ,
ਤੇ ਵੈਸੇ ਆਈਡੀਆ ਵੀਰ ਕਿੰਨੇ ਕੁ ਦਿਨ ਲੈ ਜੂ ਐਤਕੀ?
ਇਹ ਵੀਰ ਜੀ ਇਹ ਤੁਹਾਡੇ ਸਾਹਮਣੇ ਹੀ ਆ, ਜਿੰਨੀ ਬਣ ਜੇ ਉਨੀ ਚੰਗੀ ਆ। ਲੋੜ ਇਹਨੂੰ ਵੰਗੇ ਦੀ ਵੀ ਨਹੀਂ ਜੀ ਲੋੜ।
ਵੰਗੇ ਦੀ ਵੀ ਨੀ ਲੋੜ ਹੈ।
ਇੱਧਰ ਲੋ ਜੀ, ਠੰਡੀ ਧੀਰੀ ਕਿੰਨੀਆਂ ਸੀਲੀਆਂ।
ਠੀਕ ਹੈ, ਸੀਲੀਆਂ ਸੂਲੀਆਂ ਪੂਰੀਆਂ। ਮੁੱਲ ਫਿਰ ਵੀਰ ਇਹਦਾ ਆਪਾਂ ਕੀ ਕਰਨਾ ਜੀ?
ਹਾਂਜੀ ਹਾਂਜੀ, ਮੁੱਲ ਭਾਵੇਂ ਕੋਈ 50 ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਪੂਰੇ 43,000 ਦੀ ਜੈਸ ਨੂੰ ਇਹ ਵੀ ਦੇਣੀ ਆ।
ਹਾਂਜੀ, 43,000 ਦੀ ਐ ਸੁਣੋ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਭਰਾ ਜੀ। ਤੇ ਵੀਰ ਜੀ ਮੋਬਾਈਲ ਨੰਬਰ ਤੇ ਪਿੰਡ ਤੇ ਲਾਗੇ ਦਾ ਪਿੰਡ ਆਪਾਂ ਇੱਕ ਵਾਰੀ ਵੈਰੀਫਾਈ।
ਪਿੰਡ ਆਪਣਾ ਬਲੇਰ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 98724 72676।
ਹਾਂਜੀ, ਠੀਕ ਹੈ ਜੀ। ਲਾਗੇ ਪਿੰਡ ਆਪਾਂ ਨੂੰ ਕਾਲੇ ਪੈਂਦਾ
ਹਾਂਜੀ, ਭਿੱਖੀਵਿੰਡ ਦੇ ਨਜ਼ਦੀਕ ਕੋਈ 2 ਕਿਲੋਮੀਟਰ ਪਿੰਡ ਬਲੇਰ ਆ।
2 ਕਿਲੋਮੀਟਰ ਹਨਾ।
ਹਾਂਜੀ ਹਾਂਜੀ
ਬਾਕੀ ਜਿਹੜੇ ਵੀ ਸੱਜਣ ਨੇ ਵਿਜ਼ਿਟ ਕਰਨੀ ਵੀਰ ਉਹਨਾਂ ਨਾਲ ਕੰਟੈਕਟ ਕਰ ਲੈਣ ਹਨਾ, ਕਿ ਕੋਈ ਦਿੱਕਤ ਨਾ ਆਵੇ।
ਹਾਂਜੀ ਹਾਂਜੀ
ਤੇ ਬਾਕੀ ਵੈਰੀਫਾਈ ਕਰਕੇ ਆਇਓ ਕਿ ਪਸ਼ੂ ਹੈਗੇ ਆ ਜਾਂ ਸੇਲ ਹੋ ਗਏ ਆ। ਠੀਕ ਹੈ ਜੀ।
ਹਾਂਜੀ ਹਾਂਜੀ
ਕਈ ਵਾਰੀ ਭੈਣ ਭਰਾ ਬਿਨਾਂ ਦੱਸੇ ਆ ਜਾਂਦੇ, ਉਹ ਮੁੜ ਕੇ ਖਰਾਬ ਹੁੰਦੇ ਆ।
ਹਾਂਜੀ ਹਾਂਜੀ।
ਤੇ ਇਹਦੇ ਨਾਲੋਂ ਬੈਟਰ ਹੈ ਕਿ ਆਪਾਂ ਪਹਿਲਾਂ ਹੀ ਵੀਰ ਉਹਨਾਂ ਨਾਲ ਕਨੈਕਟ ਕਰਕੇ ਤੇ ਵੈਰੀਫਾਈ ਕਰਕੇ ਵਿਜ਼ਿਟ ਕਰੀਏ। ਬਾਕੀ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।